ਇੰਨਾ ਬੇਸ਼ਰਮ ਕੱਟਰ ਬੇਈਮਾਨ ਹੋ ਗਿਆ, ਕਹਿੰਦਾ ਮੈਂ ਹੁਣ ਜੇਲ੍ਹ 'ਚ ਬੈਠ ਕੇ ਵੀ ਮੈਂ ਸਰਕਾਰ ਚਲਾਵਾਂਗਾ, ਕੁਰਸੀ ਛੱਡਣ ਦੇ ਕੁਰਸੀ ਦਾ ਇੰਨਾ। ਸਾਡਾ ਮੁੱਖ ਮੰਤਰੀ ਉਹ kejriwal ਦਾ ਵੀ ਬਾਪ ਨਿਕਲਿਆ, ਜਿੱਥੇ ਪਿਛਲੇ ਦੋ ਸਾਲਾਂ 'ਚੋਂ ਸਾਰਾ ਪੰਜਾਬ ਗਿਰਵੀ ਕਰਕੇ kejriwal ਦੇ ਹਵਾਲੇ ਕਰਤਾ। ਦੇਖੋ, ਸਰਕਾਰ ਨਾਮ ਦੀ ਚੀਜ਼ ਤਾਂ ਪੰਜਾਬ 'ਚ ਰਹੀ ਨਹੀਂ ਪਿਛਲੇ ਅੱਠ ਸਾਲਾਂ ਤੋਂ, ਕਿਉਂਕਿ ਜੇ ਕਾਂਗਰਸ ਦੇ ਵੇਲੇ ਕੈਪਟਨ ਅਮਰਿੰਦਰ ਸਿੰਘ ਕਦੇ ਆਪਣੇ ਫਾਰਮ ਹਾਊਸ ਤੋਂ ਬਾਹਰ ਨਿਕਲ ਕੇ ਲੋਕਾਂ ਦੇ ਵਿੱਚ ਕਦੇ ਗਏ ਨਾ, ਪੰਜ ਸਾਲ ਕਾਂਗਰਸ ਨੇ ਸਾਰ ਲਿੱਤੀ ਤੇ ਇਹਨੇ ਤਾਂ ਸਾਰੀ ਹੱਦਾਂ ਪਾਰ ਕਰ ਦਿੱਤੀਆਂ, ਜਿਹਨੂੰ ਦਿੱਲੀ ਤੋਂ ਹੀ ਵੇਹਲ ਨਹੀਂ ਮਿਲਦਾ। ਅੱਜ ਇੰਨਾ ਵੱਡਾ ਘੁਟਾਲਾ ਸ਼ਰਾਬ ਦਾ ਹੋਇਆ ਤੇ ਜਿਹੜਾ kejriwal ਆਪਣੇ ਆਪ ਨੂੰ ਇਹ ਪਾਰਟੀ ਕੱਟਰ ਇਮਾਨਦਾਰ ਕਹਿੰਦੀ ਹੈ, ਇਹਨਾਂ ਦੀ ਇਮਾਨਦਾਰੀ ਤਾਂ ਸਬੂਤ ਇਹਦੇ ਵਿੱਚੋਂ ਹੀ ਨਿਕਲ ਗਿਆ ਕਿ ਅੱਜ ਦੇ ਹਿੰਦੁਸਤਾਨ ਦੇ ਇਤਿਹਾਸ 'ਚ ਜੇ ਕਿਸੇ ਮੰਤਰੀ ਦੇ ਉੱਤੇ ਵੀ ਕੋਈ ਇਲਜ਼ਾਮ ਲੱਗਦਾ ਨਾ, ਪਹਿਲੀ ਚੀਜ਼ ਕਹਿੰਦੇ ਕਿ ਆਪ ਦੀ ਕੁਰਸੀ ਛੱਡ ਤਾਂ ਕਿ ਫ੍ਰੀ ਐਂਡ ਫੇਅਰ ਉਹਦੀ ਇਨਵੈਸਟੀਗੇਸ਼ਨ ਹੋ ਜਾਏ। ਹੁਣ ਤੁਸੀਂ ਦੱਸੋ ਕਿ ਜਿਸ ਮੁੱਖ ਮੰਤਰੀ ਨੂੰ ਅਦਾਲਤਾਂ ਨੇ, ਸੁਪਰੀਮ ਕੋਰਟ ਤੱਕ ਨੇ ਉਹਨੂੰ ਬੇਲ ਦੇਣ ਤੋਂ ਇਨਕਾਰ ਕਰਤਾ, ਇੰਨਾ ਬੇਸ਼ਰਮ ਕੱਟਰ ਬੇਈਮਾਨ ਹੋ ਗਿਆ, ਕਹਿੰਦਾ ਮੈਂ ਹੁਣ ਜੇਲ੍ਹ 'ਚ ਬੈਠ ਕੇ ਵੀ ਮੈਂ ਸਰਕਾਰ ਚਲਾਵਾਂਗਾ, ਕੁਰਸੀ ਛੱਡਣ ਦੇ ਕੁਰਸੀ ਦਾ ਇੰਨਾ ਮਤਲਬ ਜਿੰਨਾ ਲਗਾਵ ਹੈ ਆਮ ਆਦਮੀ ਪਾਰਟੀ ਨੂੰ ਕੁਰਸੀ ਦੇ ਨਾਲ ਹੈਗਾ, ਇਹ ਤਾਂ ਕਦੇ ਇਤਿਹਾਸ 'ਚ ਦੇਖਣ ਨੂੰ ਨਹੀਂ ਮਿਲਿਆ। ਤੇ ਸਾਡਾ ਮੁੱਖ ਮੰਤਰੀ ਉਹ kejriwal ਦਾ ਵੀ ਬਾਪ ਨਿਕਲਿਆ, ਜਿੱਥੇ ਪਿਛਲੇ ਦੋ ਸਾਲਾਂ 'ਚੋਂ ਸਾਰਾ ਪੰਜਾਬ ਗਿਰਵੀ ਕਰਕੇ kejriwal ਦੇ ਹਵਾਲੇ ਕਰਤਾ। ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਦੋ ਸਾਲਾਂ 'ਚ ਪੰਜਾਬ ਦੇ ਇਤਿਹਾਸ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ ਜਿਹੜੇ ਇਹਨੇ ਚੜਾਤਾ। ਤੇ ਅੱਜ ਵੀ ਦੇਖ ਲਓ ਕਿ ਇੱਕ ਪਾਸੇ ਉਹਦੇ ਆਪ ਦੇ ਹਲਕੇ 'ਚ ਜ਼ਹਿਰੀਲੀ ਨਜਾਇਜ਼ ਸ਼ਰਾਬ ਬਣ ਰਹੀ ਹੈ, ਲੋਕੀ ਮਰ ਰਹੇ ਨੇ। ਆਹੀ ਮੁੱਖ ਮੰਤਰੀ ਜਿਹੜਾ ਤਰਨ ਤਾਰਨ 'ਚ ਜਦ ਕਾਂਗਰਸ ਦੇ ਵੇਲੇ ਹੋਇਆ ਸੀਗਾ, bhagwant mann ਕਹਿੰਦਾ ਸੀ ਤਿੰਨ ਸੌ ਦੋ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ, ਸਭ ਤੋਂ ਪਹਿਲੇ ਇੱਕ ਇੱਕ ਕਰੋੜ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਨੌਕਰੀ ਮਿਲਣੀ ਚਾਹੀਦੀ ਹੈ। ਤੇ ਹੁਣ ਆਪਣੇ ਉੱਤੇ ਆਏ, ਆਪਣੇ ਹਲਕੇ, ਆਪਣੇ ਨੱਕ ਦੇ ਥੱਲੇ ਤੁਹਾਡੇ ਵਿੱਤ ਮੰਤਰੀ ਦੇ ਹਲਕੇ 'ਚ ਹੋ ਰਹੀ ਹੈ ਤੇ ਤੁਸੀਂ ਉੱਥੇ ਦਿੱਲੀ ਬੈਠੇ ਹੋ, ਇੱਥੇ ਤੁਹਾਨੂੰ ਜਾਣ ਦਾ, ਆਪਣਿਆਂ ਦਾ ਹਾਲ ਪੁੱਛਣ ਦਾ ਸਮਾਂ ਨਹੀਂ ਹੈ, ਆਪ ਦੀ ਕੁਰਸੀ ਦੀ ਖਾਤਰ kejriwal ਦੇ ਮਗਰ ਲੱਗੇ ਹੋਏ ਹੋ। ਕੱਲ ਇਲੈਕਸ਼ਨ ਕਮਿਸ਼ਨ ਨੂੰ ਬਿਹਾਰ ਸਰਕਾਰ ਨੇ ਚਿੱਠੀ ਲਿਖ ਕੇ ਕੰਪਲੇਂਟ ਕੀਤੀ ਕਿ ਸਾਢੇ ਦਸ ਲੱਖ ਲੀਟਰ ਪੰਜਾਬ ਦੀ ਨਜਾਇਜ਼ ਸ਼ਰਾਬ ਦੋ ਹਜ਼ਾਰ ਤੇਈ ਚ ਸਾਡੇ ਬਿਹਾਰ ਪਹੁੰਚੀ ਹੈ। ਤੁਸੀਂ ਦੇਖੋ, ਇੱਕ ਲੀਟਰ ਦਾ ਤਕਰੀਬਨ ਪੰਜ ਸੌ ਰੁਪਏ ਦਾ ਖਰਚਾ ਹੁੰਦਾ ਤੇ ਸਾਢੇ ਦਸ ਲੱਖ ਦੀ ਨਜਾਇਜ਼ ਸ਼ਰਾਬ ਜਿਹੜੀ ਫੈਕਟਰੀਆਂ ਨਜਾਇਜ਼ ਸ਼ਰਾਬ ਵੇਚ ਕੇ ਪੈਸੇ ਕਮਾ ਰਹੀਆਂ ਨੇ, ਤੇ ਸਰਕਾਰ ਨੇ ਜਿਹੜੀ ਅੱਖਾਂ ਬੰਦ ਕੀਤੀਆਂ ਹੋਈਆਂ ਨੇ, ਬਿਨਾਂ ਪੈਸੇ ਲਿੱਤੇ ਤਾਂ ਨਹੀਂ ਕੀਤੀ ਨਾ, ਕਿੰਨੀ ਵੱਡੀ ਕਰਪਸ਼ਨ ਚੱਲ ਰਹੀ ਹੈ। ਤੇ ਇਹ ਤਾਂ ਕੱਲਾ ਉਹ ਜਿਹੜੀ ਫੜੀ ਗਈ, ਇੱਕ ਸੂਬੇ ਦੀ ਫੜੀ ਗਈ। ਇਹਨਾਂ ਦੋ ਸਾਲਾਂ 'ਚ ਇਸ ਆਮ ਆਦਮੀ ਪਾਰਟੀ ਨੇ ਕਿੰਨੀ ਪੰਜਾਬ ਦੇ ਖਜ਼ਾਨੇ ਨੂੰ ਖੋਰਾ ਲਾਇਆ ਹੈਗਾ ਤੇ ਆਪ ਦੀ ਜੇਬਾਂ ਭਰੀਆਂ ਨੇ, ਇਹ ਤਾਂ ਕੱਲਾ ਇੱਕ ਸਬੂਤ ਹੈਗਾ। ਤਾਂ ਹੀ ਤਾਂ ਪੰਜਾਬ ਦੇ ਕਾਰਡ ਕੱਟਤੇ, ਸ਼ਗਨ ਬੰਦ ਕਰਤੀ, ਭਾਵੇਂ ਬੱਚਿਆਂ ਦੇ ਖੇਡਾਂ ਦਾ ਸਮਾਨ ਹੋਏ, ਜਿਮ ਹੋਏ, ਕੋਈ ਨੌਕਰੀ ਹੋਏ, ਕੋਈ ਮਕਾਨ ਦਾ ਹੋਏ, ਸਭ ਕੁਝ ਤਾਂ ਬੰਦ ਕਰਤਾ। ਵਿਕਾਸ ਦਾ ਕਿਹੜਾ ਕੰਮ ਹੋਇਆ? ਜਿਹੜੇ ਗਾਰੰਟੀ ਦਿੰਦੇ ਸੀ ਕਿ ਸਾਨੂੰ ਹਸਪਤਾਲ ਤੇ ਸਕੂਲ ਬਣਾਉਣੇ ਆਉਂਦੇ ਨੇ, ਉਹ ਸਾਡੇ ਸੇਵਾ ਕੇਂਦਰ ਦੇ ਉੱਤੇ ਰੰਗ ਰੋਗਨ ਕਰਕੇ ਮੁਹੱਲਾ ਕਲੀਨਿਕ ਬਣਾ ਦਿਓ ਜਾਂ ਸਾਡੇ ਮੈਰੀਟੋਰੀਅਸ ਸਕੂਲ ਦਾ ਨਾਂ ਬਦਲ ਕੇ ਸਕੂਲ ਆਫ ਐਮੀਨੈਂਸ ਕਰ ਦਿਓ, ਇਹਨੂੰ ਸਕੂਲ ਤੇ ਹਸਪਤਾਲ ਬਣਾਉਣਾ ਕਹਿੰਦੇ ਆ।
ਜੇ kejriwal ਨੂੰ ਨਹੀਂ ਪਤਾ ਤਾਂ ਜਾ ਕੇ ਏਮਜ਼ ਵਰਗਾ ਹਸਪਤਾਲ ਦੇਖੇ ਜਿਹੜਾ ਆਪਾਂ ਬਣਾ ਕੇ ਦਿੱਤਾ। ਸੋ ਅਫਸੋਸ ਹੈ ਕਿ ਇਹਨਾਂ ਨੇ ਪੰਜਾਬ ਦੇ ਉੱਤੇ ਇੰਨੀ ਸ਼ਰੇਆਮ ਲੁੱਟ ਲਾਈ ਕਿ ਅੱਜ ਸ਼ਹੀਦ ਭਗਤ ਸਿੰਘ ਦੇ ਦਿਹਾੜੇ ਦੇ ਦਿਨ, ਸ਼ਹੀਦੀ ਦੇ ਦਿਨ ਇਹਨੂੰ ਯਾਦ ਕਰਨਾ ਚਾਹੀਦਾ ਹੈ ਕਿ ਪਾਰਲੀਮੈਂਟ 'ਚ ਜਦ ਵੜਿਆ ਸੀ ਇਨਕਲਾਬ ਦੀ ਗੱਲ ਕਰਕੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ, ਤੇ ਜਦ ਪੰਜਾਬ ਦੇ ਲੋਕਾਂ ਦਾ ਮੂਰਖ ਬਣਾ ਲਿਆ ਫਿਰ ਪੱਗ ਵੀ ਬੰਨ ਬਦਲ ਗਈ। ਤੇ ਸ਼ਹੀਦਾਂ ਨੇ ਤਾਂ ਆਪਣਾ ਸਭ ਕੁਝ ਕੁਰਬਾਨ ਕਰਤਾ ਸੀ ਦੇਸ਼ ਵਾਸਤੇ, ਤੇ ਇਹ ਆਪ ਦੇ ਸੂਬੇ ਨੂੰ ਛੱਡ ਕੇ, ਆਪ ਦੇ ਲੋਕਾਂ ਨੂੰ ਛੱਡ ਕੇ, ਆਪ ਦੀ ਕੁਰਸੀ ਦੇ ਖਾਤਰ ਇਹੋ ਜਿਹੇ ਬੰਦੇ ਦੇ ਹੱਕ 'ਚ ਦਿੱਲੀ ਬੈਠਿਆ ਜਿਹੜਾ ਸਭ ਤੋਂ ਵੱਡਾ ਘੁਟਾਲਾ ਕਰਕੇ ਜੇਲ੍ਹ 'ਚ ਇੱਕ ਨਹੀਂ ਉਹਦੇ ਛੇ ਛੇ ਮੰਤਰੀ ਬੰਦ ਨੇ।